ਅੱਜ ਆਪਾਂ ਅੰਬਰੇਲਾ ਬਾਜੂ ਦੀ ਕਟਿੰਗ ਕਰਾਂਗੇ। ਪਰਫੈਕਟ ਤਰੀਕੇ ਨਾਲ ਪਾਕਿਸਤਾਨੀ ਸਲੀਵ ਦੀ ਕਟਿੰਗ ਕਿਵੇਂ ਹੁੰਦੀ ਹੈ, ਸਾਰੀ ਜਾਣਕਾਰੀ ਦਵਾਂਗੇ। ਇਸ ਤਰ੍ਹਾਂ ਲੰਬਾਈ ਆਪਣੇ ਹਿਸਾਬ ਨਾਲ ਲੈ ਲੈਣੀ, ਜਿੰਨੀ ਤੁਸੀਂ ਰੱਖਣਾ ਚਾਹੁੰਦੇ ਹੋ। ਆਪਾਂ ਲੰਬਾਈ ਉਤਾਰ ਲਈਏ। ਮੋਢਾ ਆਪਣਾ 9 ਇੰਚ। ਇਸ ਤਰ੍ਹਾਂ ਇੱਥੋਂ ਆਪਾਂ ਗੁਲਾਈ ਦਵਾਂਗੇ 2.75 ਦੀ। ਇੱਥੋਂ ਆਪਾਂ 9 ਇੰਚ ਲਵਾਂਗੇ ਤੇ 1 ਇੰਚ ਆਪਾਂ ਮਾਰਜਨ ਲਈ ਰੱਖਾਂਗੇ। 9 ਇੰਚ ਦਾ ਅੱਧ ਕਰਾਂਗੇ 4.5 ਤੇ। ਮਾਰਕਿੰਗ ਦਾ ਨਿਸ਼ਾਨ ਤੁਹਾਨੂੰ ਦਿਸ ਰਿਹਾ ਹੋਣਾ, ਇਸੇ ਤਰ੍ਹਾਂ ਆਪਾਂ ਨਿਸ਼ਾਨ ਲਗਾਉਣਾ। ਜਿਹੜਾ ਆਪਾਂ ਸੈਂਟਰ ਕੀਤਾ, ਇਹਦੇ ਤੋਂ ਆਪਾਂ 1 ਇੰਚ ਉੱਪਰ ਨੂੰ ਨਿਸ਼ਾਨ ਲਾ ਲੈਣਾ। ਇਹ ਸ਼ੇਪ ਦੇਣ ਦਾ ਬਹੁਤ ਸੌਖਾ ਤਰੀਕਾ ਹੈ। ਬਿਗਨਰਸ ਵੀ ਇਹਨੂੰ ਆਸਾਨੀ ਨਾਲ ਕਟਿੰਗ ਕਰ ਸਕਦੇ ਬਾਜੂ ਨੂੰ। ਨੀਚੇ ਆਪਾਂ ਇਹਨੂੰ ਜਿੰਨੀ ਤੁਸੀਂ ਖੁੱਲੀ ਰੱਖਣਾ ਚਾਹੁੰਦੇ ਹੋ, ਇਸ ਤਰ੍ਹਾਂ ਆਪਾਂ 7 ਇੰਚ, ਯਾਨੀ ਕਿ 14 ਇੰਚ ਸਿੰਗਲ ਤੇ ਹੋ ਗਈ, ਡਬਲ ਤੇ 7 ਇੰਚ ਖੁੱਲੀ ਰੱਖੀ ਹੈ। ਇੱਥੋਂ ਇਸ ਤਰ੍ਹਾਂ ਨਿਸ਼ਾਨ ਲਗਾ ਲਾਂਗੇ। ਨੀਚੇ ਆਪਾਂ 1 ਇੰਚ ਦੀ ਗੁਲਾਈ ਪਾਵਾਂਗੇ। ਇਸ ਤਰ੍ਹਾਂ ਗੁਲਾਈ ਪਾ ਕੇ ਬਾਜੂ ਦੀ ਸ਼ੇਪ ਬਹੁਤ ਸੋਹਣੀ ਆਉਂਦੀ ਹੈ। ਇਹਨੂੰ ਆਪਾਂ ਕਰ ਦਾਂਗੇ ਕਟਿੰਗ।
ਹੁਣ ਆਪਾਂ ਪਹਿਲਾਂ ਸਲੀਵ ਤੇ ਲੈਸ ਲਗਾਵਾਂਗੇ, ਇਹਨੂੰ ਸਾਰੀ ਸਲੀਵ ਨੂੰ ਜੋੜ ਕੇ ਫਿਰ ਆਪਾਂ ਤੁਹਾਨੂੰ ਅਗਲੀ ਕਾਟ ਪਾਉਣੀ ਦੱਸਾਂਗੇ, ਅਗਲੀ ਮੋਢੇ ਦੀ ਕਾਟ ਆਪਾਂ ਕਿਵੇਂ ਪਾਵਾਂਗੇ। ਬਾਜੂ ਨੂੰ ਪਹਿਲਾਂ ਫੋਲਡ ਕਰਾਂਗੇ। ਦੂਸਰੀ ਬਾਜੂ ਨੂੰ ਵੀ ਆਪਾਂ ਫੋਲਡ ਕਰ ਲੈਣਾ। ਹੁਣ ਇਹਦੇ ਤੇ ਆਪਾਂ ਲੈਸ ਲਗਾਵਾਂਗੇ। ਲੈਸ ਦਾ ਸਿੱਧਾ ਪੁੱਠਾ ਦੇਖ ਲੈਣਾ ਹੈ। ਲੈਸ ਲੱਗ ਗਈ। ਹੁਣ ਆਪਾਂ ਬਾਜੂ ਦੀ ਕਰਾਂਗੇ ਫਿਟਿੰਗ। ਦੂਸਰੀ ਬਾਜੂ ਵੀ ਆਪਾਂ ਲੈਸ ਲਾ ਕੇ ਤਿਆਰ ਕਰ ਲਾਂਗੇ। ਫਿਟਿੰਗ ਕਰਨ ਤੋਂ ਬਾਅਦ ਆਪਾਂ ਜੋੜਨ ਦਾ ਤਰੀਕਾ ਦੱਸਾਂਗੇ, ਬਾਜੂ ਅਟੈਚ ਕਿਸ ਤਰੀਕੇ ਨਾਲ ਕਰਾਂਗੇ। ਬਾਜੂ ਆਪਾਂ ਦੋਨੋਂ ਫਿਟਿੰਗ ਕਰ ਲਈਏ, ਸਿਲਾਈ ਲਗਾ ਲਈਏ। ਹੁਣ ਆਪਾਂ ਅਗਲੀ ਕਾਟ ਪਾ ਕੇ ਫਿਰ ਬਾਜੂ ਆਪਾਂ ਅਟੈਚ ਕਰਾਂਗੇ।
ਕਾਟ ਆਪਾਂ ਇਸ ਤਰੀਕੇ ਨਾਲ ਪਾਵਾਂਗੇ। ਫਿਟਿੰਗ ਦੀ ਸਿਲਾਈ ਦੋਨਾਂ ਦੀ ਆਹਮੋ ਸਾਹਮਣੇ ਹੋਣੀ ਚਾਹੀਦੀ ਹੈ। ਇੱਧਰ ਵੀ ਆਪਾਂ ਫਿਟਿੰਗ ਦੀ ਸਿਲਾਈ ਹੈ, ਇੱਧਰ ਵਾਲੀ ਸਾਈਡ ਵੀ, ਦੋਨਾਂ ਦਾ ਮੂੰਹ ਇੱਕੋ ਸਾਈਡ ਹੋਣਾ ਚਾਹੀਦਾ। ਅੱਧੇ ਅੱਧੇ ਇੰਚ ਦੀ ਆਪਾਂ ਕਾਟ ਪਾ ਦੇਣੀ। ਕਾਟ ਆਪਾਂ ਪਾ ਲਈਏ। ਹੁਣ ਆਪਾਂ ਬਾਜੂ ਨੂੰ ਅਟੈਚ ਕਰਾਂਗੇ ਸ਼ਰਟ ਨਾਲ। ਬਾਜੂ ਆਪਾਂ ਸਿੱਧੀਆਂ ਹੀ ਰੱਖਣੀਆਂ ਤੇ ਸ਼ਰਟ ਦਾ ਕੱਪੜਾ ਆਪਾਂ ਉਲਟ ਰੱਖਣਾ ਹੈ। ਇਸ ਤਰ੍ਹਾਂ ਆਹ ਵਾਲੀ ਬਾਜੂ ਇੱਧਰ ਅਟੈਚ ਹੋਏਗੀ। ਇਸ ਤਰ੍ਹਾਂ ਆਪਣੀਆਂ ਬਾਜੂ ਅਟੈਚ ਹੋਣਗੀਆਂ। ਜੇਕਰ ਤੁਹਾਨੂੰ ਵੀ ਪ੍ਰੋਬਲਮ ਆਉਂਦੀ ਹੈ ਬਾਜੂ ਜੋੜਨ ਲੱਗਿਆਂ ਤਾਂ ਇਸ ਗੱਲ ਦਾ ਧਿਆਨ ਰੱਖਣਾ ਹੈ, ਮੋਢਾ ਆਪਣਾ 9 ਇੰਚ ਹੈ ਸ਼ਰਟ ਦਾ, ਤਾਂ ਬਾਜੂ ਆਪਾਂ 8.75 ਜਾਂ 8.5 ਇੰਚ ਰੱਖਾਂਗੇ। ਅੱਧਾ ਇੰਚ ਜਾਂ ਪੌਣੇ ਕੁ ਇੰਚ ਘਟਾ ਕੇ ਇਹਦੇ ਨਾਲ ਬਾਜੂ ਪਰਫੈਕਟ ਆਏਗੀ, ਬਿਲਕੁਲ ਵੀ ਕੱਪੜਾ ਵੱਧ ਘੱਟ ਨਹੀਂ ਹੋਵੇਗਾ। ਹੁਣ ਆਪਾਂ ਬਾਜੂ ਅਟੈਚ ਕਰਕੇ ਫਿਰ ਇਹਦੀ ਫਾਈਨਲ ਲੁੱਕ ਦਿਖਾਵਾਂਗੇ। ਬਾਜੂ ਅਟੈਚ ਕਰ ਲਈਏ। ਇਹ ਆਪਾਂ ਏ ਲਾਈਨ ਕੁੜਤਾ ਸਟਿਚਿੰਗ ਕੀਤਾ ਹੈ। ਸਲਵਾਰ ਨਾਲ ਦਾ ਆਪਾਂ ਕੱਪੜਾ ਜਿਹੜਾ ਉਹਦੀ ਆਪਾਂ ਬਾਜੂ ਤਿਆਰ ਕੀਤੀ ਹੈ। ਜੇਕਰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਤੇ ਸ਼ੇਅਰ ਕਰਨਾ।